ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Kabaddi Update2k ਤੇ। ਉਮੀਦ ਕਰਦਾ ਸਾਰੇ ਵੀਰ ਪਰਮਾਤਮਾ ਦੀ ਕਿਰਪਾ ਨਾਲ ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਆਪਾਂ ਤੁਹਾਡੇ ਨਾਲ ਇਸ ਵੀਡੀਓ ਦੇ ਇੱਥੇ ਕਿੱਥੇ ਕਬੱਡੀ ਕੱਪ ਕਰਵਾਏ ਜਾਣਗੇ। ਅੱਜ ਬਹੁਤ ਵੱਡਾ ਮਹਾਕੁੰਭ ਕਰਵਾਇਆ ਜਾਣਾ, ਜੋ ਕਿ ਗੁਰਦਾਸਪੁਰ ਜ਼ਿਲ੍ਹੇ ਵਿੱਚ ਔਲਖ ਪਿੰਡ ਵਿੱਚ ਕਰਵਾਇਆ ਜਾ ਰਿਹਾ ਹੈ, ਅਮਰਤ ਔਲਖਾਂ ਵਾਲੇ ਦੇ ਪਿੰਡ। ਉਸ ਬਾਰੇ ਵੀ ਤੁਹਾਨੂੰ ਅਪਡੇਟ ਦੇਵਾਂਗੇ, ਵੀਡੀਓ ਦੇ ਲਾਸਟ ਤੱਕ ਜੁੜੇ ਰਹੋ। ਅੱਜ ਦੇ ਵੱਡੇ ਮਹਾਕੁੰਭ ਬਾਰੇ ਗੱਲ ਕਰੀਏ, ਜਿੱਥੇ ਸਾਰੇ ਹੀ ਸੁਪਰਸਟਾਰ ਅੰਤਰਰਾਸ਼ਟਰੀ ਕਬੱਡੀ ਖਿਡਾਰੀ ਖੇਡਣੇ ਆ, ਜੋ ਕਿ ਕਹਿੰਦੇ ਬਹੁਤ ਤਕੜੇ ਮੱਲ, ਜੋ ਕਿਸ਼ਨਪੁਰੇ ਦੀ ਧਰਤੀ ਤੇ ਵੀ ਕੱਲ੍ਹ ਸਿਰਾ ਹੋਇਆ ਤੇ ਅੱਜ ਔਲਖਾਂ ਦੀ ਧਰਤੀ ਤੇ ਵੀ ਉਦਾਂ ਹੀ ਸਿਰਾ ਹੋਣਾ, ਪਟਾਕੇ ਪੈਣੇ ਮਿੱਤਰੋ। ਸਾਰੇ ਹੀ ਪੁੱਜ ਰਹੇ ਅੱਜ ਫਰਿਆਦ ਸ਼ਕਰਪੁਰੀਏ ਵਰਗੇ ਤੇ ਪਲੇਅਰ ਤੁਹਾਨੂੰ ਦੱਸਦੇ ਆ ਆਪਾਂ। ਜੇ ਆਪਾਂ ਗੱਲ ਕਰੀਏ ਜੋ ਇੱਥੇ ਕਬੱਡੀ ਆਲ ਓਪਨ ਦੀਆਂ ਸੱਦੀਆਂ ਹੋਈਆਂ 6 ਅੰਤਰਰਾਸ਼ਟਰੀ ਕਲੱਬਾਂ ਦੇ ਮੈਚ ਕਰਵਾਏ ਜਾਣਗੇ। ਪਹਿਲਾ ਇਨਾਮ 1.5 ਲੱਖ, ਦੂਜਾ ਇਨਾਮ 1,25,000 ਰੁਪਏ, ਬੈਸਟ ਰੇਡਰ ਤੇ ਜਾਫੀ ਲਈ ਜਾਂ ਫਿਰ ਫੋਰ ਟਰੈਕਟਰ ਹੋਣਗੇ ਤੇ ਜਾਂ 1.5-1.5 ਲੱਖ ਦੀ ਨਗਦ ਰਾਸ਼ੀ ਨਾਲ ਸਨਮਾਨਿਤ ਕੀਤਾ ਜਾਵੇਗਾ। ਅੱਜ ਔਲਖਾਂ ਵਾਲਾ ਅਮਰਤ ਬਹੁਤ ਚੋਟੀ ਦੀ ਟੀਮ ਬਣਾ ਰਿਹਾ ਔਲਖਾਂ ਦੀ, ਜਿਸ ਵਿੱਚ ਕਹਿੰਦੇ ਫਰਿਆਦ ਸ਼ਕਰਪੁਰੀਏ ਵਰਗੇ, ਬੁਲਟ ਖੀਰਾਂ ਵਰਗੇ ਤੇ ਗਿੰਨੀ ਮਹਿਮਦਵਾਲ ਵਰਗੇ ਖੇਡਦੇ ਨਜ਼ਰੀ ਪੈਣਗੇ। ਜੋ ਆਪਾਂ ਨੂੰ ਮੇਨ ਮੇਨ ਖਿਡਾਰੀ ਕਲੀਅਰ ਹੋਏ, ਉਹ ਤੁਹਾਡੇ ਨਾਲ ਕਰਦੇ ਆ ਜਾਣਕਾਰੀ ਸਾਂਝੀ।
ਜਿਵੇਂ ਇੱਥੇ ਪਲੇਅਰ ਖੇਡਣਗੇ ਔਲਖਾਂ ਦੇ ਕਬੱਡੀ ਕੱਪ ਤੇ ਪਲੇਅਰ ਜਿਵੇਂ ਅਮਰਤ ਔਲਖ, ਚੱਕੀ ਰਮਦਾਸ, ਦੀਪ ਦਬੁਰਜੀ, ਵਾਹਿਗੁਰੂ ਸੀਚੇਵਾਲ, ਗੁਰਦਿੱਤ ਕਿਸ਼ਨਗੜ੍ਹ, ਹਰਪਾਲ ਕਾਹਲਵਾਂ, ਗੁਰਦਾਸ ਬਾਕੀਪੁਰੀਆ, ਗੁਲਜ਼ਾਰੀ ਚੱਕ ਸਿਕੰਦਰ, ਪਿਸਟਲ ਭਿੰਡਰ, ਸ਼ਰਨਾ ਡੱਗੂ ਰਮਾਣਾ, ਅੰਬਾ ਸੁਰਸੁੰਗੀਆ ਵੀ ਪੰਜਾਬ ਦੀ ਧਰਤੀ ਤੇ ਪੁੱਜ ਗਿਆ। ਉਹ ਵੀ 50% ਚਾਂਸ ਆ ਖੇਡਣ ਦੇ, ਹਲੇ ਪੱਕਾ ਕਲੀਅਰ ਨਹੀਂ। ਬੁਲਟ ਖੀਰਾਂ ਵਾਲੀਆ, ਗਿੰਨੀ ਮਹਿਮਦਵਾਲ, ਬਾਜੂ ਬੈਂਕਾਂ, ਸ਼ੰਕਰ ਸੰਧਵਾਂ, ਮੱਖਣ ਮੱਖੀ, ਏਕਮ ਫਤਾਹਪੁਰੀਆ, ਰਾਜੂ ਖੋਸਾ ਕੋਟਲਾ, ਹੋਰ ਵੀ ਬਹੁਤ ਚੋਟੀ ਦੇ ਸੁਪਰਸਟਾਰ ਤਕਰੀਬਨ ਸਾਰੇ ਹੀ ਖੇਡਣ ਜਾ ਰਹੇ ਆ।
ਜੀ ਕਿੱਦਾਂ ਲੱਗੀ ਆਪਣੇ ਚੈਨਲ ਦੀ ਅਪਡੇਟ? ਸਾਰੇ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ।